ਐਂ ਵੀ ਨਹੀਂ ਹੈਗਾ ਵੀ ਮੈਂ ਮਾੜਾ ਮੋਟਾ ਦਾਣੇ ਦੂਣੇ ਚ ਕੜਛੀ ਮਾਰਦਾ, ਸਾਰਾ ਥੱਲੇ ਲੱਗਿਆ ਪਿਆ ਲੈ। ਨੀ ਵਾਹ, ਮਾਂ ਸਦਕੇ ਆ ਗਈ ਮੇਰੀ ਧੀ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈ?
ਠੀਕ ਹੈ।
ਨੀ ਮੇਰਾ ਗੱਗੂ ਜਿਹਾ ਆ ਗਿਆ ਹੈ, ਤੋਰ ਹੀ ਦਿੱਤੀ ਫਿਰ ਹੈ।
ਹੋਰ ਬਸ ਆ ਮੰਮੀ, ਬਸ ਫਿਰ ਕੰਮ ਕਰਕੇ ਮੈਂ ਕਿਹਾ ਚੱਲ ਮੈਂ ਹੀ ਜਾ ਕਿੱਥੇ, ਉਹ ਕਿੱਥੇ ਕਹਿੰਦੀਆਂ ਨੇ ਜਾ ਵੜ, ਆਪਦੀ ਮਰਜ਼ੀ ਨਾਲ ਹੀ ਫਿਰ ਸਾਰਾ ਕੁਝ ਕਰਨਾ ਪੈਂਦਾ।
ਕੀ ਕਹਿੰਦੀ, ਵਗ ਜਾ?
ਮੈਂ ਕਿਹਾ ਮੈਂ ਆਥਣ ਨੂੰ ਮੁੜ ਆਉਂਗੀ।
ਐਂ ਕਹਿ ਕੇ ਆ ਗਈ?
ਹੋਰ ਫਿਰ।
ਆਥਣ ਨੂੰ ਕੋਈ ਮੁੜਨ ਨਹੀਂ ਦਿੰਦੇ ਹੁਣ ਅਸੀਂ।
ਉਹ ਫਿਰ ਮੰਮੀ।
ਚਲੋ ਆਜੋ, ਬਹਿ ਜਾਓ, ਆਏ ਆਥਣ ਨੂੰ ਮੁੜਨ ਨੂੰ ਕਿਉਂ? ਤੂੰ ਕੀ ਬਾੜੇ ਚ ਆ ਕੇ ਬੈਠੀ ਆ?
ਫਿਰ ਮੰਮੀ ਆਪਦੇ ਘਰੇ ਕਲੇਸ਼ ਪੈਂਦਾ। ਤੈਨੂੰ ਪਤਾ ਮਜਬੂਰੀਆਂ 'ਚ ਸਾਰਾ ਕੁਝ ਦੇਖਣਾ ਪੈਂਦਾ।
ਪੈਂਦਾ ਕਲੇਸ਼। ਅੰਦਰ ਹੀ ਚੱਲ ਅੰਦਰ। ਵੇਖਣਾ ਤਾਂ ਸਾਰਾ ਹੀ ਪੈਂਦਾ। ਆ ਜਾ ਪੁੱਤ, ਅੰਦਰ ਹੀ ਬਹਿ ਜਾ, ਬਾਹਰ ਨਹੀਂ ਬਹਿੰਦੇ। ਨੀ ਵੀਰਪਾਲ।
ਹਾਂਜੀ ਮੰਮੀ।
ਦੇਖ ਬਾਹਰ ਕੌਣ ਆਇਆ।
ਸਤਿ ਸ਼੍ਰੀ ਅਕਾਲ ਪੁੱਤ, ਸਤਿ ਸ਼੍ਰੀ ਅਕਾਲ ਦੀਦੀ।
ਸਤਿ ਸ਼੍ਰੀ ਅਕਾਲ।
ਹੋਰ ਸਭ ਠੀਕ ਹੋ?
ਵਧੀਆ ਸਾਰੇ, ਤੂੰ ਦੱਸ।
ਡਾਹ ਮੰਜਾ ਮੁੰਜਾ ਇੱਥੇ।
ਡਾਹਨੀ ਮੰਮੀ। ਤੁਸੀਂ ਫੋਨ ਫਾਨ ਕਰ ਦਿੰਦੇ।
ਬਸ ਮੈਂ ਕਿਹਾ ਚੱਲ ਮੈਂ ਚਲੀ ਜਾਂਦੀ, ਕੰਮ ਕੁੰਮ ਨਿਬੇੜ ਲਿਆ, ਫਿਰ ਮੈਂ ਕਿਹਾ ਚੱਲ ਜਾ ਹੀ ਆਉਣੇ ਹੁਣ।
ਠੀਕ ਆ, ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਂਦੀ ਹਾਂ।
ਲਿਆ ਦੇ ਪਾਣੀ ਦੀ ਘੁੱਟ ਇਹਨਾਂ ਨੂੰ। ਹੋਰ ਘਰੇ ਅਮਨ ਸਾਰੇ ਠੀਕ ਠਾਕ ਹੈ?
ਹਾਂ ਮੰਮੀ, ਸਾਰੇ ਠੀਕ ਠਾਕ ਆ।
ਚੱਲ ਇੰਨਾ ਸ਼ੁਕਰ ਆ ਤੂੰ ਆ ਗਈ, ਮੈਂ ਤਾਂ ਹੀ ਝਾਕੀ ਜਾਂਦੀ ਸੀ ਰਾਹ ਬੰਨੀ ਵੀ ਖੰਨੀ ਆਊ ਕਿ ਨਾ।
ਤਾਂ ਹੀ ਤਾਂ ਫਿਰ ਮੈਂ 2 ਦਿਨ ਪਹਿਲਾਂ ਆ ਗਈ, ਮੈਂ ਕਿਹਾ ਚੱਲ ਮੈਂ ਹੁਣੀ ਜਾ ਆਉਂਦੀ ਆ, ਫਿਰ ਕੰਮਾਂ ਧੰਦਿਆਂ ਚੋਂ ਲੋਟ ਨਹੀਂ ਆਉਂਦਾ।
ਹੋਰ ਕੰਮਾਂ ਦਾ ਤਾਂ ਹੈਗਾ ਹੀ ਹੈ।
ਫਿਰ ਇੱਕ ਹੁਣ ਝੋਨਾ ਸਿਰ ਤੇ ਆਇਆ ਪਿਆ, ਸਾਰਾ ਕੰਮ, ਤੈਨੂੰ ਪਤਾ ਖਿੱਚ ਕਿੰਨੀ ਆ।
ਹੋਰ ਕੰਮਾਂ ਦੀ ਖਿੱਚ ਤਾਂ ਹੈਗੀ, ਫਿਰ ਹੁਣ ਤਿੱਥ ਤਿਉਹਾਰ ਤਾਂ ਨਹੀਂ ਛੱਡੀ ਦੇ।
ਤਾਂ ਹੀ ਤਾਂ ਮੈਂ ਹੁਣ 2 ਦਿਨ ਪਹਿਲਾਂ ਆ ਗਈ, ਹੁਣ ਮੈਂ ਆਥਣ ਨੂੰ ਮੁੜ ਜੂੰਗੀ।
ਆਥਣ ਨੂੰ ਐਵੇਂ ਮੁੜ ਜਾਏਗੀ।
ਆ ਲਓ ਦੀਦੀ ਪਾਣੀ। ਆ ਲੈ ਪੁੱਤ ਪਾਣੀ ਪੀ।
ਹੋਰ ਫਿਰ ਮੰਮੀ, ਫਿਰ ਘਰੇ ਨੀ ਨਾ ਸਰਦਾ।
ਆਪੇ ਸਰਦਾ ਫਿਰੂਗਾ, ਸਰ ਨੂੰ ਕੀ ਹੋਇਆ, ਤੇਰੀ ਸੱਸ ਤਕੜੀ ਪਈ ਆ, ਆਪੇ ਧੰਦਾ ਤਾਂ ਕਰੂਗੀ।
ਕੀ ਹੋ ਗਿਆ? ਕੀ ਕਹਿੰਦੇ ਦੀਦੀ, ਜਾਣ ਨੂੰ ਫਿਰਦੇ ਹੋ? ਹਜੇ ਆਏ ਤਾਂ ਮਗਰੋਂ।
ਲੈ ਆਂਦੀ ਆਥਣ ਨੂੰ ਮੁੜਨਾ ਮੈਂ ਤਾਂ।
ਓਹੋ ਦੀਦੀ, ਆਥਣ ਨੂੰ ਕਾਹਤੋਂ ਮੁੜਨਾ? ਨਾਲੇ ਮੰਮੀ ਨੇ ਤੈਨੂੰ ਪਹਿਲਾਂ ਕਿਹਾ ਸੀ ਵੀ 2-3 ਦਿਨ ਤਾਂ ਹੁਣ ਲਾ ਕੇ ਜਾਇਓ।
ਰਿਹਾ ਨਹੀਂ ਨਾ ਜਾਂਦਾ, ਫੇਰ ਆਉਂਗੀ ਮੈਂ 2-3 ਦਿਨ ਫੇਰ ਲਾ ਕੇ ਜਾਊਂ। ਹੁਣ ਝੋਨਾ ਸਿਰ ਤੇ ਆਇਆ ਪਿਆ, ਖਿੱਚ ਵਾਲੀ ਹੋਈ ਪਈ ਆ ਕੰਮ ਦੀ।
ਇਹ ਤਾਂ ਹੁਣ ਕੰਮਾਂ ਵਾਲੀ ਬਣ ਗਈ।
ਫਿਰ ਕੀ ਕਰੀਏ, ਫਿਰ ਸਾਰਾ ਦੇਖਣਾ ਪੈਂਦਾ। ਇੱਕ ਇਹਨੂੰ ਮੰਮੀ ਇੰਨੀ ਛੁੱਟੀਆਂ ਨਹੀਂ ਨਾ ਮਿਲਦੀਆਂ।
ਕਿਵੇਂ ਚੱਲਦੀ ਆ
ਸਕੂਲ ਜਾਂਦਾ ਫਿਰ ਕਾਸ਼।
ਸਵੇਰੇ ਵਰਤ ਹੈ, ਪਰਸੋਂ ਵਗ ਜੀਂ, ਵਰਤ ਰੱਖ ਲਈਂ ਕੱਲ ਨੂੰ।
ਨਹੀਂ ਮੰਮੀ।
ਮੈਂ ਕਰ ਦੂੰ ਫੋਨ ਜਾਂ ਸਿਕੰਦਰ ਕਰ ਦੂਗਾ।
ਹੋਰ ਵੀਰਾ ਕਿਵੇਂ, ਠੀਕ ਆ?
ਠੀਕ ਹੈ।
ਕਿਤੇ ਗਿਆ ਵੇ ਕੰਮ?
ਉਹ ਡਿਊਟੀ ਤੇ ਗਿਆ ਹੋਇਆ।
ਅੱਛਾ।
ਉਹਦਾ ਤਾਂ ਉਹੀ ਕੰਮ ਆ, ਹੋਰ ਉਹਨੇ ਵਿਚਾਰੇ ਨੇ ਕਿੱਥੇ ਜਾਣਾ। ਮਾਂ ਠੇਕੇ ਤੇ ਲਾ ਦਿੰਦੇ ਆ, ਚੱਲ ਆਏਂ ਆ, ਉਹ ਆਪਦੀ ਡਿਊਟੀ ਕਰੀ ਜਾਂਦਾ।
ਤੇ ਸੱਚ ਮੰਮੀ, ਭਾਬੀ ਫਿਰ ਜਾਊਗੀ?
ਐਵੇਂ ਜਾਊ, ਚੁੱਪ ਕਰ, ਭਾਬੀ ਨੂੰ ਨੀ ਭੇਜਦੇ।
ਦੀਦੀ।
ਇੱਥੇ ਰਹਿ।
ਚਾਹ ਪੀਓਗੇ ਕਿ ਰੋਟੀ ਖਾਓਗੇ?
ਨਹੀਂ, ਹਜੇ ਤਾਂ ਕੁਛ ਨਹੀਂ।
ਚਾਹ ਕਰ
ਚਾਹ ਹੀ ਪੀ ਲਾਂ ਕੱਲੀ।
ਹਾਂ, ਚਾਹ ਬਣਾ ਲੈਂਦੀ। ਮੈਨੂੰ ਐ ਸੀ ਵੀ ਚੱਲ ਦੀਦੀ ਆਏ ਹਨਾ, ਸੁਨੇਹਾ ਸੁਨੇਹਾ ਵੀ ਰੋਟੀ।
ਕੋਈ ਨੀ, ਤੂੰ ਪਹਿਲਾਂ ਚਾਹ ਕਰ ਲੈ, ਫੇਰ ਖਾ ਲੂ, ਪਹਿਲਾਂ ਚਾਹ ਦੇ ਦੇ।
ਚੱਲ ਕੋਈ ਨਾ, ਚਾਹ ਹੀ ਬਣਾ
ਠੀਕ ਆ। ਉਹ ਦੂਜੇ ਗੁੜੀਆ ਠੀਕ ਆ ਗੁਰੀ?
ਹਾਂ, ਠੀਕ ਆ ਸਾਰੇ।
ਵਧੀਆ ਚੱਲੀ ਜਾਂਦੀ ਆ ਪੜ੍ਹਾਈ?
ਹਾਂ, ਉਹਦਾ ਪੇਪਰ ਸੀ, ਨਹੀਂ ਉਹਨੂੰ ਵੀ ਨਾਲ ਲੈ ਕੇ ਆਉਂਦੀ।
ਅੱਛਾ, ਵਧੀਆ ਪੜ੍ਹੀ ਜਾਂਦਾ ਪੁੱਤ ਤੂੰ?
ਇਹਨੂੰ ਅੱਜ ਛੁੱਟੀ ਸੀ, ਤਾਂ ਹੀ ਤਾਂ ਫਿਰ ਮੈਂ ਅੱਜ ਆ ਗਈ।
ਚੱਲ ਵਧੀਆ ਕੀਤਾ ਆ ਗਈ। ਚੱਲ ਕੋਈ ਨਾ, ਬੈਠੋ ਤੁਸੀਂ, ਮੈਂ ਚਾਹ ਬਣਾ ਕੇ ਲੈ ਕੇ
ਬਣਾ ਲਿਆ ਚਾਹ ਦੀ ਘੁੱਟ।
ਫਿਰ ਕਿਵੇਂ ਕਰਨਾ? ਫਿਰ ਉਹ ਵੀ ਤਾਂ ਕਹੂਗੀ ਮੈਂ ਜਾਣਾ।
ਬਸ ਤੂੰ ਚੁੱਪ ਹੀ ਕਰ ਜੀ, ਤੋਰਦੀ ਨੀ ਇਹਨੂੰ ਤਾਂ। ਜੇ ਹੁਣ ਮੈਂ ਇਹਨੂੰ ਪਹਿਲੇ ਵਾਰ ਤੋਂ ਉੱਥੇ ਰਖਾ ਤੇ ਫਿਰ ਸਾਰੇ ਉੱਥੇ ਰਖਾਉਣੇ ਪੈਣੇ।
ਤੇ ਫਿਰ ਪਹਿਲਾ ਤਿਉਹਾਰ ਆ ਫਿਰ ਮਾਂ, ਤੈਨੂੰ ਪਤਾ ਫਿਰ ਅਗਲੀ ਕਹਿੰਦੀ ਆ, ਹੁਣ ਜਿਵੇਂ ਤੈਨੂੰ ਮੇਰਾ ਇਹਦੀ ਮਾਂ ਨੂੰ ਵੀ ਗਾਹਾਂ ਉਵੇਂ ਹੀ ਹੁੰਦਾ ਸਾਰਿਆਂ ਨੂੰ।
ਕੋਈ ਨੀ, ਆਪੇ ਹੋ ਕੇ ਰਹਿ ਜੂ ਇਹਦੀ ਮਾਂ। ਇਹ ਹੁਣ ਧਾਰਾਂ ਚੋਂਦੇ ਮੈਸਾਂ ਮੈਥੋਂ ਤਾਂ ਨੀ ਚੋਈਦੀਆਂ, ਫਿਰ ਉਹ ਕਾਹਨੂੰ ਚੋਊਗਾ? ਪਸ਼ੂਆਂ ਦਾ ਵੀ ਬਾਹਲਾ ਔਖਾ ਹੈ। ਫਿਰ ਸਿਕੰਦਰ ਡਿਊਟੀ ਤੇ ਜਾਂਦਾ ਤੜਕੇ, ਉਹਨੂੰ ਤਿਆਰ ਕਰਨਾ, ਉਹਦਾ ਟੀਫਨ ਤਿਆਰ ਕਰਨਾ।
ਚੱਲ ਦੇਖ ਲੈ, ਤੇਰੀ ਮਰਜ਼ੀ ਆ ਮਾਂ, ਹੁਣ ਜਿਵੇਂ ਤੈਨੂੰ ਲੋਟ ਲੱਗਦਾ, ਮੈਂ ਤਾਂ ਕੀ ਕਹਿਣਾ।
ਹਾਂ। ਨਾ ਬਸ ਮੈਂ ਭੇਜਦੀ ਨੀ, ਮੈਂ ਸਿਕੰਦਰ ਨੂੰ ਵੀ ਕਹਿ ਤਾ।
ਫਿਰ ਹੁਣ ਤਾਂ ਤੜਕੇ ਜਾ ਕੇ ਨਹੀਂ, ਫਿਰ ਆਥਣ ਨੂੰ ਮੁੜੇ, ਹੋਰ ਕੀ ਆ।
ਆਹੋ, ਫਿਰ ਦੇਖਾਂਗੇ ਹਜੇ, ਤੂੰ ਚੁੱਪ ਹੀ ਕਰ, ਤੂੰ ਨਾ ਹੀ ਨਾ ਲਈ। ਭਾਰੀ ਹੋ ਜੂ, ਨਹੀਂ ਆਖੂ ਹੁਣ ਮੇਰੀ ਨਣਦ ਵੀ ਮੇਰੇ ਪਾਸੇ ਹੋਈ ਬੈਠੀ ਹੈ। ਤੈਨੂੰ ਲੋੜ ਹੀ ਨੀ।
ਚੱਲ ਦੇਖ ਲੈ।
ਹਾਂ, ਦੇਖਾਂਗੇ ਫਿਰ ਕੀ ਬਣਦਾ।
ਹਾਂਜੀ, ਹਾਂ, ਮੈਂ ਚਲੀ ਗਈ ਪਿੰਡ। ਹਾਂਜੀ, ਤੇ ਮੈਂ ਨਾ ਫਿਰ ਮੰਮੀ ਨੂੰ ਬਹਾਨਾ ਲਾ ਕੇ ਆਈ ਹਾਂ, ਹੁਣ ਮੈਂ ਨਾ 2 ਦਿਨ ਲਾ ਕੇ ਹੀ ਆਉਂਗੀ। ਕਿਉਂ ਵੀਰਪਾਲ ਦਾ ਵੀ ਪਹਿਲਾ ਵਰਤ ਆ, ਇੱਥੇ ਮੰਮੀ ਵੀ ਹੈਂਡਲ ਕਰੀ ਬੈਠੀ ਆ ਵੀ ਤੂੰ ਰਹਿ 2 ਦਿਨ, ਤੇ ਮੈਂ ਹੁਣ 2 ਦਿਨ ਲਾ ਕੇ ਆਉਂਗੀ, ਤੁਸੀਂ ਆਪੇ ਹੈਂਡਲ ਕਰ ਲਿਓ। ਮੈਂ ਇੱਧਰ ਵੀਰਪਾਲ ਦੀ ਸਾਰੀ ਤਿਆਰੀ ਕਰਕੇ ਇਹਨੂੰ ਤੋਰ ਕੇ ਫੇਰ ਆਉਂਗੀ ਮੈਂ ਬਾਅਦ ਚ। ਚਲੋ ਠੀਕ ਆ, ਠੀਕ ਆ, ਮੈਂ ਫੇਰ ਗੱਲ ਕਰਦੀ ਹਾਂ। ਠੀਕ ਆ।
ਹੋ ਗਈ ਦੀਦੀ ਗੱਲ?
ਹਾਂ, ਹੋ ਗਈ।
ਕੀ ਕਹਿੰਦੇ ਫਿਰ ਵੀਰ ਜੀ?
ਵੀਰ ਜੀ ਕਹਿੰਦੇ ਚੱਲ ਫਿਰ ਤੂੰ ਲਾ ਆ 2 ਦਿਨ, ਫਿਰ ਮੈਂ ਆਪੇ ਹੈਂਡਲ ਕਰ ਲੂੰ।
ਹਾਂ ਦੀਦੀ, ਚੱਲ ਵਧੀਆ ਹੋ ਗਿਆ ਤੁਸੀਂ 2 ਦਿਨ ਲਾ ਜਾਓਗੇ। ਮੈਨੂੰ ਐ ਜੇ ਤੁਸੀਂ 2 ਦਿਨ ਲਾਓਗੇ ਫਿਰ ਇੰਨੇ ਨਾਲ ਮੰਮੀ ਤੋਰ ਦੂਗੀ, ਨਹੀਂ ਫਿਰ ਮੰਮੀ ਆਪਣੇ ਘਰੇ ਵੀ ਡੰਗਰ ਪਸ਼ੂ ਦਾ ਔਖਾ ਗਾ। ਮੰਮੀ ਤਾਂ ਐਂ ਕਹਿੰਦੀ ਸੀ ਵੀ ਸਵੇਰੇ ਜਾ ਕੇ ਸ਼ਾਮ ਨੂੰ ਚੱਲ ਮੁੜ ਆਇਓ।
ਚੱਲ ਕੋਈ ਨਾ, ਸਾਰਿਆਂ ਦੇ ਵੀਰਪਾਲ ਕਬੀਲਦਾਰੀ, ਤੈਨੂੰ ਵੀ ਪਤਾ ਮੇਰੀ ਸੱਸ ਦੀ ਚੱਲਦੀ ਆ, ਕਿੰਨਾ ਕੁ ਮੈਨੂੰ ਆਉਣ ਦਿੰਦੀ ਆ।
ਐਂ ਤਾਂ ਪਤਾ ਐਂ ਤਾਂ ਮੈਨੂੰ ਪਤਾ ਦੀਦੀ।
ਚੱਲ ਕੋਈ ਨਾ, ਤੇਰਾ ਪਹਿਲਾ ਵਰਤ ਆ, ਕੋਈ ਨਾ ਮੰਮੀ ਨੂੰ ਸਮਝਾਵਾਂਗੇ, ਆਪਾਂ ਐਡਜਸਟਮੈਂਟ ਕਰ ਲਾਂਗੇ।
ਹਾਂ, ਤੁਸੀਂ ਮਾੜਾ ਜਿਹਾ ਮੰਮੀ ਨੂੰ ਸਮਝਾ ਦਿਓ ਵੀ ਚੱਲ ਇੱਕ ਦਿਨ ਪਹਿਲਾਂ ਤੋਰ ਦੇਣਗੇ, ਤੁਹਾਨੂੰ ਪਤਾ ਰਾਤ ਤਾਂ ਲੱਗ ਹੀ ਜਾਊਗੀ ਹੈ ਨਾ ਦੀਦੀ।
ਹੂੰ।
ਫਿਰ ਔਖਾ, ਵਰਤ ਵੀ ਤਾਂ ਉੱਥੇ ਖੋਲ੍ਹਣਾ ਗਾ। ਮੈਨੂੰ ਆਇਆ ਵੀ ਚੱਲ ਹੁਣ ਤੁਸੀਂ ਆਏ ਹੋਏ ਹੋ, ਮੈਂ ਜਾ ਆਉਂਗੀ, ਨਹੀਂ ਫਿਰ ਔਖਾ ਹੋ ਜਾਊਗਾ।
ਚੱਲ ਕੋਈ ਨਾ, ਆਪਾਂ ਦੇਖਦੇ ਹਾਂ, ਤੂੰ ਚਾਹ ਲੈ ਕੇ ਆ ਬਣਾ ਕੇ।
ਲੈ ਭੈਣ ਆਈ ਹੋਈ। ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ। ਹੋਰ ਠੀਕ ਆ ਵੀਰੇ?
ਹਾਂ।
ਆ ਗਏ ਤੁਸੀਂ?
ਆ ਗਿਆ।
ਹੋਰ ਠੀਕ ਠਾਕ ਬਈ?
ਕੀ ਗੱਲਾਂ ਕਰੀਆਂ ਆਨੰਦਪੁਰ ਜੀ?
ਉਹ ਗੱਲਾਂ ਕੀ ਕਰਨੀਆਂ, ਉਹ ਤਾਂ ਦੀਦੀ ਆਏ ਸੀਗੇ, ਦੀਦੀ ਕਹਿੰਦੀ ਮੈਂ ਆਥਣ ਨੂੰ ਮੁੜੂ। ਮੈਂ ਦੀਦੀ ਨੂੰ ਆਖਿਆ, ਮੈਂ ਕਿਹਾ ਲੈ ਦੀਦੀ ਵਰਤ ਤਾਂ ਹੁਣ ਕੱਲ ਨੂੰ ਆ ਗਏ, 2 ਦਿਨ ਰੁਕਿਆ। ਮੈਂ ਕਿਹਾ ਤੁਸੀਂ ਰੁਕ ਜਾਓ ਹਨਾ ਇੱਕ ਦੋ ਦਿਨ ਵੀ ਲਾ ਜਿਓ। ਇਹ ਕਹਿੰਦੇ ਨਹੀਂ ਸਾਡਾ ਸਰਦਾ ਨਹੀਂ। ਮੈਂ ਇਹਨਾਂ ਨੂੰ ਐਂ ਕਹਿਣ ਲੱਗ ਗਈ, ਮੈਂ ਕਿਹਾ ਤੁਸੀਂ ਵੀਰ ਜੀ ਨਾਲ ਗੱਲ ਕਰ ਲਓ ਵੀ ਜੇ ਵੀਰ ਜੀ ਕਹਿੰਦੇ ਤਾਂ ਤੁਸੀਂ 2 ਦਿਨ ਲਾਇਓ, ਫਿਰ ਇੰਨੇ ਨਾਲ ਮੈਂ ਵੀ ਜਾ ਆਉਂਗੀ।
ਚੱਲ ਕੋਈ ਨੀ, ਉਹ ਤਾਂ ਜਾਣਾ ਤਾਂ ਹੈਗਾ ਹੀ ਆ। ਹੁਣ 2 ਦਿਨ ਭੈਣੇ ਤੂੰ ਤਾਂ ਲਾਏਂਗੀ।
ਹਾਂ, ਮੈਂ ਰਹੂੰਗੀ, ਮੈਂ ਕਰ ਲਈ ਗੱਲ ਉਹਨਾਂ ਨਾਲ। ਮੈਂ ਕਿਹਾ ਤੁਸੀਂ ਆਪੇ ਹੈਂਡਲ ਕਰ ਲਿਓ, ਮੈਂ ਤਾਂ 2 ਦਿਨ ਲਾ ਕੇ ਆਉਂਗੀ।
ਬਸ ਠੀਕ ਆ।
ਚੱਲ ਵਧੀਆ ਕੀਤਾ, ਇੰਨੇ ਬਹਾਨੇ ਨਾਲੇ ਮਿਲ ਜਾਓਗੇ। ਹੁਣ ਕਿਹੜਾ ਤੁਸੀਂ ਰੋਜ਼-ਰੋਜ਼ ਆਉਣੇ ਆ, ਮੁੜ ਕੇ ਮੂਹਰੇ ਝੋਨਾ ਵੱਢਣ ਲੱਗ ਜਾਣਗੇ, ਦੇਖ ਲਓ ਫੇਰ ਤੁਸੀਂ ਫੇਰ ਨਹੀਂ ਆਉਣਾ ਹੈਗਾ। ਕਦੋਂ ਫਿਰ ਮੂਹਰੇ ਜਾ ਕੇ ਜਵਾਕਾਂ ਨੂੰ ਛੁੱਟੀਆਂ ਹੋਣਗੀਆਂ, 6 ਮਹੀਨੇ ਬਾਅਦ ਤੁਸੀਂ ਤਾਂ ਗੇੜਾ ਮਾਰਦੇ ਆ।
ਹੋਰ ਫਿਰ ਜਵਾਕ ਪੜ੍ਹਦੇ ਆ ਨਾ, ਫਿਰ ਤੈਨੂੰ ਪਤਾ ਬੱਚਿਆਂ ਦੀ ਵੀ ਮਜਬੂਰੀ ਆ।
ਹਾਂ, ਪੜ੍ਹਾਈ ਦੀ ਵੀ ਔਖਾ, ਪੜ੍ਹਾਈ ਵੀ ਜ਼ਰੂਰੀ ਆ। ਚੱਲ ਕੋਈ ਗੱਲ ਨਹੀਂ, ਤੁਸੀਂ ਬੈਠੋ ਜੀ, ਮੈਂ ਤੁਹਾਡੇ ਵਾਸਤੇ ਚਾਹ ਲੈ ਕੇ ਆਉਣੀ ਆ। ਤਾਂ ਵਧੀਆ ਹੋ ਗਿਆ ਦੀਦੀ 2 ਦਿਨ ਲਾ ਜਾਣਗੇ।
ਚੱਲ ਕੋਈ ਗੱਲ।
ਪਰ ਦੀਦੀ ਆਏ ਦਾ ਵੀ ਕੋਈ ਫਾਇਦਾ ਨਹੀਂ ਲੱਗਦਾ ਮੈਨੂੰ ਤਾਂ। ਮੈਨੂੰ ਤਾਂ ਐਂ ਲੱਗਦਾ ਵੀ ਮੰਮੀ ਮੈਨੂੰ ਤੋਰਦੀ ਨਹੀਂ, ਜਿਹੜੇ ਹਿਸਾਬ ਨਾਲ ਮੰਮੀ ਦੀਆਂ ਗੱਲਾਂ ਨੇ।
ਲਿਆ, ਚਾਹ ਚੂ ਬਣੀ ਆ?
ਚਾਹ ਤਾਂ ਬਣੀ ਪਈ ਆ ਜੀ।
ਲੈ ਫੜਾ ਫਿਰ।
ਮੇਰੀ ਗੱਲ ਸੁਣੋ, ਮੈਂ ਤੁਹਾਨੂੰ ਐਂ ਕਹਿੰਦੀ ਆ ਵੀ ਹੁਣ ਤਾਂ ਦੀਦੀ ਆ ਗਏ, ਹੁਣ ਤਾਂ ਆਪਾਂ ਚਲੇ ਜਾਵਾਂਗੇ ਕੱਲ ਨੂੰ ਇੱਕ ਰਾਤ ਪਹਿਲਾਂ।
ਉਹ ਵਗ ਜਾਂਗੇ, ਕੋਈ ਨਹੀਂ, ਕਰਦਾ ਮੈਂ ਮਾਂ ਨਾਲ ਗੱਲ। 5 ਦਿਨ 10 ਦਿਨ ਹੋ ਗਏ ਤੁਹਾਡੇ, ਆਹੀ ਇੱਕੋ ਹੀ ਕਹਾਣੀ ਚੱਲੀ ਜਾਂਦੀ ਹੈ, ਪਹਿਲਾਂ ਵਗ ਜਾਏ, ਮਗਰੋਂ ਵਗ ਜਾਏ। ਫੇਰ ਕੀ ਹੋ ਜਾਊਗਾ ਜੇ ਇੱਕ ਦਿਨ ਉਹ 2 ਦਿਨ ਆਈ ਆ ਵਿਚਾਰੀ, ਉਹਨੂੰ ਉੱਥੇ ਕੰਮ ਧੰਦਾ ਪਤਾ ਕਿੰਨਾ, 2 ਦਿਨ ਰੈਸਟ ਕਰ ਜੂਗੀ।
ਰੈਸਟ ਤਾਂ ਕਰ ਜੂਗੀ, ਮੈਨੂੰ ਵੀ ਐਂ ਹੁੰਦਾ ਵੀ ਦੀਦੀ ਆਏ ਆ, ਮੇਰੀ ਵੀ ਤਾਂ ਮਾਂ ਉਡੀਕਦੀ ਆ, ਸਾਰੀਆਂ ਮਾਵਾਂ ਨੂੰ ਚਾਅ ਹੁੰਦਾ ਵੀ ਮੇਰੀ ਧੀ ਆਊਗੀ ਦਿਨ ਤਿਉਹਾਰ ਤੇ। ਹੁਣ ਉਹ ਵੀ ਬੈਠੀ ਉਡੀਕਦੀ ਹੋਊਗੀ, ਉਹਦਾ ਕੌਣ ਆ ਹੋਰ?
ਕੋਈ ਗੱਲ ਨਹੀਂ, ਆਪਾਂ ਉਹ ਕਰ ਲਾਂਗੇ।
ਕਰ ਲਿਓ ਬਸ, ਤੁਸੀਂ ਕਹਿ ਦਿਓ ਮੰਮੀ ਨੂੰ, ਆਪਾਂ ਕੱਲ ਨੂੰ ਚਲੇ ਜਾਵਾਂਗੇ। ਬਾਹਲਾ ਕਰਦੇ ਸ਼ਾਮ ਨੂੰ ਕੰਮ ਕੁੰਮ ਨਿਬੇੜ ਕੇ ਸ਼ਾਮ ਨੂੰ ਚਲੇ ਜਾਵਾਂਗੇ। ਇੱਕ ਰਾਤ ਹੀ ਆ ਬਸ ਵਰਤ, ਵੱਧ ਤੋਂ ਵੱਧ ਇੱਥੇ ਆ ਕੇ ਖੋਲ ਲਾਂਗੇ, ਹੋਰ ਕੀ ਆ, ਨਹੀਂ ਤਾਂ ਦੋ ਰਾਤਾਂ ਲੱਗ ਜਾਣਗੀਆਂ। ਤੇਰੀ ਸਾਲੀ ਹੁਣੀ ਵੀ ਆਈਆਂ ਵੀਆਂ, ਸਿੰਮੀ ਵਰਗੀਆਂ, ਰਮਨ ਵਰਗੀਆਂ ਸਾਰੀਆਂ, ਉਹ ਵੀ ਫੋਨ ਕਰੀ ਜਾਂਦੀਆਂ ਵੀ ਆ ਕੇ ਮਿਲ ਜਾ, ਵੀ ਚੱਲ ਆਪਾਂ ਗੱਲਾਂ ਬਾਤਾਂ ਮਾਰਾਂਗੇ।
ਚੱਲ ਕਰਦੇ ਆ ਗੱਲ, ਮੈਂ ਭੈਣ ਨੂੰ ਕਹਿਣਾ, ਭੈਣ ਦੀ ਮੰਨੂਗੀ, ਮਾਂ ਆਪਣੀ ਨਹੀਂ ਸੁਣਦੀ ਉਹ।
ਸੁਣਦੀ ਤਾਂ ਨਹੀਂ, ਤੁਸੀਂ ਵੀ ਤਾਂ ਸਮਝਾ ਸਕਦੇ ਸੀਗੇ।
ਚੱਲ ਕੋਈ ਨਹੀਂ, ਫਿਰ ਮੈਂ ਕਰਦਾ ਗੱਲ, ਐਡੀ ਕੀ ਗੱਲ ਹੈ।
ਚਲ ਠੀਕ।
ਤਾਂ ਗਰਮੀ ਵਾਲੀ ਐ, ਮਾੜੀ ਜੀ ਠਾਰ ਦੇ।
ਠਾਰ ਤਾਂ ਦਿੰਨੀ ਆ ਮੈਂ। ਨਾਲੇ ਨਾ ਮੇਰੀ ਗੱਲ ਸੁਣੋ, ਸੂਟ ਸਿਲਾਈ ਕਰਨਾ ਦਿੱਤਾ ਹੋਇਆ, ਮੰਮੀ ਮੇਰੇ ਵਾਸਤੇ ਸੂਟ ਲੈ ਕੇ ਆਈ ਸੀਗੀ, ਤੇ ਤੁਸੀਂ ਉਹ ਵੀ ਫੜ ਲਿਆਇਓ ਜਾ ਕੇ।
ਕਿਹਦੇ ਕੋਲੇ ਦਿੱਤਾ?
ਉਹ ਸਰਬਜੀਤ ਹੈਗੀ ਟੇਲਰਨੀ ਜਿਹੜੀ ਪਿੰਡ 'ਚ ਹੀ ਆਪਣੇ, ਉਹਨਾਂ ਕੋਲੇ ਦਿੱਤਾ ਹੋਇਆ, ਉਹਨਾਂ ਤੋਂ ਫੜ ਲਿਆਇਓ।
ਅੱਛਾ।
ਹਾਂ, ਤੇ ਪੈਸੇ ਨਾਲ ਹੀ ਦੇ ਆਇਓ ਫਿਰ, ਕਈ ਵਾਰ ਨਾ ਭੁੱਲ ਜਾਂਦੇ ਆ, ਮੰਮੀ ਵੀ ਭੁੱਲ ਜਾਂਦੇ ਆ, ਫਿਰ ਅਗਲਾ ਘਰੇ ਗੇੜੇ ਮਾਰਦਾ, ਫਿਰ ਔਖਾ ਹੋ ਜਾਂਦਾ।
ਕੋਈ ਗੱਲ ਨਹੀਂ।
ਦੋ ਸੂਟ ਆ, ਇੱਕ ਮੰਮੀ ਦਾ ਸੂਟ ਆ, ਇੱਕ ਮੇਰੇ ਵਾਲਾ ਸੂਟ ਆ, ਬਸ ਦੋਨਾਂ ਦੇ ਲਾਈਨਿੰਗ ਵਾਲੇ ਸੂਟ ਨੇਗੇ। ਦੋਨਾਂ ਦੀ ਸਿਲਾਈ ਵੱਧ ਤੋਂ ਵੱਧ 800 ਰੁਪਈਆ ਹੋਊਗੀ, ਉਹ ਫੜ ਲਿਆਇਓ।
ਭੈਣ ਚੋ ਸਿਲਾਈ ਕਿਹੜਾ ਘੱਟ ਹੈ, 800 ਰੁਪਇਆ ਥੋੜੀ ਹੈ।
ਲੈ ਫਿਰ ਹੁਣ ਕਰਿਆ ਵੀ ਕੀ ਜਾਵੇ, ਮੈਂ ਤਾਂ ਤੁਹਾਨੂੰ ਪਤਾ ਹੀ ਆ, ਕੰਮ ਧੰਦਾ ਤਾਂ ਮੈਨੂੰ ਸਾਰਾ ਆਉਂਦਾ, ਸਿਲਾਈ ਵਗੈਰਾ ਵੀ ਆਉਂਦੀ ਆ, ਹੁਣ ਘਰੇ ਮਸ਼ੀਨ ਹੀ ਹੈ ਨੀ ਗੀ ਮੋਟਰ ਵਾਲੀ। ਜਾਂ ਤੁਸੀਂ ਐਂ ਕਰੋ, ਤੇ ਉੱਥੇ ਵੀ ਮਸ਼ੀਨਾਂ ਵਿਹਲੀਆਂ ਹੀ ਪਈਆਂ ਨੇ ਘਰੇ, ਤੇ ਉੱਥੋਂ ਚੱਕ ਲਿਆਉਣੀ ਆ ਮੈਂ ਤਾਂ, ਗੱਡੀ ਲੈ ਚੱਲਿਓ।
ਮੇਰਾ ਤਾਂ ਐਂ ਜੀ ਕਰਦਾ ਸੀ ਵੀ ਆ ਐਵੇਂ ਇੰਨੇ ਪੜ੍ਹੇ ਪੁੜੇ ਟੇਲਰ ਜੇ ਵਾਲਾ ਕੰਮ ਸਿੱਖਿਆ ਹੁੰਦਾ।
ਫਿਰ ਆਉਂਦਾ ਹੀ ਆ ਮੈਨੂੰ ਤਾਂ ਸਿਲਾਈ, ਮੈਂ ਤਾਂ ਸਾਰੇ ਕੱਪੜੇ ਆਪ ਹੀ ਸਿਲਾਈ ਕਰਦੀ ਸੀ, ਤੁਹਾਨੂੰ ਪਤਾ ਤਾਂ ਹੈਗਾ, ਸਾਰੇ ਕੰਮ ਆਉਂਦੇ ਆ ਮੈਨੂੰ ਤਾਂ।
ਖੋਲ ਦਿੰਨੇ ਆ ਬੁਟੀਕ ਤੈਨੂੰ।
ਖੋਲ ਦੋ ਫਿਰ ਬੁਟੀਕ, ਮੰਮੀ ਨੂੰ ਪੁੱਛ ਲਓ, ਜੇ ਮੰਮੀ ਕਹਿੰਦੇ ਆ ਮੈਂ ਤਾਂ ਸਿਲਾਈ ਕਰ ਦਿਆ ਕਰੂੰਗੀ। ਮੈਂ ਤਾਂ ਸਗੋਂ ਕਦੀ ਚਾਹੁੰਦੀ ਆ ਵੀ ਘਰੇ ਕਿੰਨਾ ਕੁ ਕੰਮ ਆ, ਮਾਂ ਧੀਆਂ ਰਲ ਕੇ ਦੋਨੇ ਕੰਮ ਕਰ ਲਿਆ ਕਰਾਂਗੇ ਕਰਕੇ ਚੱਲ ਇੰਨੇ ਨਾਲ ਪਿੰਡ 'ਚ ਸਿਲਾਈ ਤੈਨੂੰ ਪਤਾ। ਪਰ ਊਂ ਆਏਂ ਇੱਕ ਗੱਲ ਹੈਗੀ ਆ, ਜੇ ਤਾਂ ਮੈਂ ਘਰੇ ਸਿਲਾਈ ਕਰੂੰਗੀ ਫਿਰ ਤਾਂ ਨਹੀਂ ਉਹ ਪੈਸੇ ਪੂਸੇ ਦਿੰਦੀਆਂ, ਪਿੰਡ ਵਾਲੀਆਂ ਤਾਂ ਧਾਰ ਵਧਾਰ ਬਾਹਲੇ ਕਰਦੀਆਂ ਨੇ।
ਨਾ ਨਾ, ਪਿੰਡ ਪੁੰਡ ਚ ਨਹੀਂ, ਸ਼ਹਿਰ ਚ ਕਰ ਲਾਂਗੇ।
ਤੁਹਾਨੂੰ ਕੀ ਲੱਗਦਾ ਮੰਮੀ ਮੰਨ ਜੂਗੀ ਸ਼ਹਿਰ 'ਚ ਬੁਟੀਕ ਕਰਾਉਣ ਨੂੰ?
ਭੈਣ ਜੇ ਕਮਾਈ ਨੂੰ ਕੌਣ ਮਨਾ ਕਰਦਾ ਹੁੰਦਾ ਹੈ? ਜੇ 2 ਰੁਪਏ ਆਉਣਗੇ ਕਿਹੜਾ ਜਵਾਬ ਦੇਊਗਾ?
ਜਵਾਬ ਤਾਂ ਨਹੀਂ ਦਊ, ਮੰਮੀ ਤਾਂ ਹੁਣ ਕਹਿਣ ਲੱਗ ਜਾਂਦੀ ਹੈ ਵੀ ਕੰਮ ਦਾ ਔਖਾ ਗਾ, ਫੇਰ ਤਾਂ ਤੁਹਾਨੂੰ ਪਤਾ ਹੀ ਆ ਸਵੇਰੇ ਜਾਣਾ ਪੈਂਦਾ।
ਕੰਮ ਵਾਲੀ ਰੱਖ ਦਾਂਗੇ, ਇੱਕ ਬੁੜੀ ਰੱਖ ਲਾਂਗੇ, ਹੋਰ ਕੀ।
ਚੱਲ ਦੇਖ ਲਓ, ਪੁੱਛ ਲਓ ਗੱਲ ਮੰਮੀ ਨੂੰ ਕੀ ਕਹਿੰਦੇ ਆ।
ਚੱਲ ਪੁੱਛਦਾ ਮੈਂ।
ਠੀਕ ਹੈ ਜੀ। ਚਲੋ ਇੱਕ ਗੱਲ ਤਾਂ ਹੈਗੀ ਆ ਵੀ ਜੇ ਸਿਲਾਈ ਕਰਨ ਲੱਗ ਜਾ ਵਧੀਆ, ਨਾਲੇ ਸਾਰਾ ਦਿਨ ਘਰੇ ਮੈਂ ਵੀ ਵਿਹਲੀ ਬੈਠੀ ਰਹਿੰਦੀ ਆ, ਫਿਰ ਉੱਤੋਂ ਮੰਮੀ ਵੀ ਕਹਿੰਦੇ ਰਹਿੰਦੇ ਆ ਵੀ ਕੋਈ ਕੰਮ ਨਹੀਂ ਧੰਦਾ ਨਹੀਂ, ਕੰਮ ਨਹੀਂ, ਆਹ ਨਹੀਂ ਵੋਹ ਨਹੀਂ। ਜੇ ਸਿਲਾਈ ਕਰ ਲੂੰਗੀ ਚੱਲ ਜ਼ਿੰਮੇਵਾਰੀ ਜਿਹੀ ਬਣ ਜੂ, ਨਾਲੇ ਕੱਪੜੇ ਲੀੜੇ ਆਪਦੀ ਪਸੰਦ ਦੇ ਸਿਉਂਤੇ ਜਾਇਆ ਕਰਨਗੇ, ਦੋ ਪੈਸੇ ਜੁੜ ਜਾਣਗੇ, ਇੰਨੇ ਨਾਲ ਸੌਖਾ ਹੋ ਜਾਊਗਾ। ਦੇਖੂੰਗੀ ਮੈਂ ਇਹਨਾਂ ਨੂੰ ਕਹਿ ਦੂੰਗੀ, ਮਸ਼ੀਨਾਂ ਤਾਂ ਮੇਰੀਆਂ ਸਾਰੀਆਂ ਉੱਥੇ ਪਈਆਂ ਹੀ ਆ ਘਰੇ, ਇੰਟਰਲੋਕ ਵਾਲੀ ਵੀ ਚੱਕ ਲਿਆਉਂਗੀ, ਦੋ ਸਿਲਾਈ ਵਾਲੀਆਂ ਉਹ ਵੀ ਚੱਕ ਲਿਆਉਂਗੀ। ਚੱਲ ਦੇਖਦੀ ਆ ਕੀ ਕਰਦੇ ਆ ਦੀਦੀ ਹੁਣੀ।
ਲੈ ਇੰਨੀ ਗਿੱਲੀ ਤੂੜੀ ਕਰਦੇ ਹੁੰਦੇ ਭਲਾਂ ਦੀ, ਵੀ ਤੁਸੀਂ ਹਿਸਾਬ ਨਾਲ ਰੱਖੋ, ਸੱਜਰ ਸੂਈ ਮੱਝ ਐ, ਪਸ਼ੂ ਦੇ ਕਿੱਪਾ ਵੱਜ ਜੇ ਜੇ ਫੇਰ। ਨਾ ਹਜੇ ਵੀਰਪਾਲ ਆਈ ਹੈ, ਕਿਹੜੇ ਵੇਲਿਆਂ ਦੀ ਉਡੀਕੀ ਜਾਨੀ ਐ। ਗਾਂਹ ਉਹਦੀ ਸੱਸ ਕਿਹੜਾ ਚੰਗੀ ਐ ਵੀ ਤੋਰ ਦੂਗੀ, ਮੈਨੂੰ ਨਹੀਂ ਲੱਗਦਾ ਵੀ ਤੋਰੂਗੀ, ਜੇ ਤੋਰੀ ਤਾਂ ਆਥਣੇ ਤੋਰੂਗੀ ਜਮਾ। ਐ ਨਹੀਂ ਵੀ ਮੈਂ ਟਾਈਮ ਨਾਲ ਭੇਜ ਦਿਆਂ ਕੁੜੀ ਨੂੰ, ਨਾ ਕਿਸੇ ਦੇ ਘਰੇ ਮਿਲਿਆ ਵੇ ਜਵਾਕੜੀ, ਪਹਿਲਾ ਵਰਤ ਐ। ਚੱਲ ਕੋਈ ਨਹੀਂ, ਹੋਰ ਉਡੀਕਦੇ ਆ, ਮੈਨੂੰ ਝੱਟ ਖਬਰ ਆ ਹੀ ਜਾਵੇ। ਚਲ ਆ ਜੂਗੀ ਭਾਈ ਆਪੇ ਉਹਦਾ ਜਦੋਂ ਆਈ, ਨਹੀਂ ਫਿਰ ਮੈਂ ਸਿਕੰਦਰ ਨੂੰ ਫੋਨ ਕਰੂੰਗੀ, ਪੁੱਛੂੰਗੀ ਵੀ ਭਾਈ ਕਿਵੇਂ ਆਊਗੀ ਕਿ ਨਹੀਂ ਵੀਰਪਾਲ। ਚੱਲ ਵੇਹਨੀ ਆ ਫਿਰ ਕੀ ਬਣਦਾ। ਇਹ ਤਾਂ ਐਂ ਕਰਦੇ ਹੁੰਦੇ ਆ, ਕਵੇਲਾ ਕਰਾ ਦਿੰਦੇ ਆ ਕੁੜੀ ਨੂੰ।
ਲੈ ਦੇਖੀ, ਘਰ ਦੇ ਸਾਰੇ ਕੰਮ ਤਾਂ ਮੈਂ ਨਿਬੇੜ ਲਏ।
ਨਿਬੜ ਗਿਆ ਕੰਮ?
ਹਾਂ ਦੀਦੀ, ਕੰਮ ਤਾਂ ਮੈਂ ਸਾਰੇ ਨਿਬੇੜ ਲਏ। ਇਹ ਪਤਾ ਨਹੀਂ ਹਜੇ ਤੱਕ ਕਦੋਂ ਕਿੱਥੇ ਗਏ ਆ, ਹਜੇ ਤੱਕ ਨਹੀਂ ਆਏ ਹੈਗੇ।
ਤੇ ਕੱਪੜੇ ਕੁੱਪੜੇ ਤੂੰ ਸਾਰੇ ਪਾ ਲਏ?
ਕੱਪੜੇ ਤਾਂ ਮੈਂ ਪਾ ਲਏ, ਇੱਕ ਸੂਟ ਸੀ ਜਿਹੜਾ ਸਿਲਾਈ ਕਰਵਾਇਆ ਉਹ ਪਾ ਲਿਆ। ਮੈਨੂੰ ਐ ਵੀ ਕਿਹੜਾ ਬਾਹਲੇ ਦਿਨ ਰਹਿਣਾ, ਇੱਕ ਰਾਤ ਤਾਂ ਰਹਿਣਾ, ਬਾਕੀ ਮੇਰੇ ਉੱਥੇ ਘਰ ਵਾਲੇ ਸੂਟ ਪਏ ਆ, ਉਹ ਪਾ ਲੂੰਗੀ ਮੈਂ।
ਕਿੱਧਰ ਵਗ ਗਿਆ ਲੈ ਹੁਣ, ਇਹਨੂੰ ਐ ਨਹੀਂ ਪਤਾ ਵੀ ਟਾਈਮ ਨਾਲ ਜਾਈਏ, ਫਿਰ ਟਾਈਮ ਨਾਲ ਆਉਣ ਦਾ ਵੀ ਹੁੰਦਾ।
ਹੋਰ ਹੁਣ ਟਾਈਮ ਨਾਲ ਜੇ ਆ ਜਾਵਾਂਗੇ ਤਾਂ ਫੇਰ ਹੀ ਆ, ਮਾਂ ਨੇ ਮੁੜ ਕੇ ਆਥਣ ਜਾਣ ਨਹੀਂ ਦੇਣਾ ਵੀ ਹੁਣ ਕਵੇਲਾ ਬਾਹਲਾ ਹੋ ਗਿਆ। ਬਾਕੀ ਮੰਮੀ ਵੀ ਤਾਂ ਮੇਰੀ ਉਡੀਕਦੀ ਹੋਊਗੀ, ਕਹਿੰਦੀ ਹੋਊਗੀ ਹਜੇ ਤੱਕ ਨਹੀਂ ਆਏ, ਨਾਲੇ ਮੈਂ ਤਾਂ 2 ਦਿਨ ਪਹਿਲਾਂ ਜਾਣਾ ਸੀ, ਅੱਜ ਤਾਂ ਪੂਰਾ ਦਿਨ ਹੀ ਹੋ ਗਿਆ ਵੀ ਅੱਜ ਵੀ ਨਹੀਂ ਆਖੂਗੀ ਮੰਮੀ ਆਈ ਨਹੀਂ ਹੈ ਨਾ। ਲੈ ਆ ਆਉਂਦੇ ਆ ਦੇਖ ਲਓ।
ਉਰੇ ਆ ਵੇ ਮੁੰਡਿਆ।
ਹਾਂ ਭੈਣੇ, ਕੀ ਹੋ ਗਿਆ?
ਤੂੰ ਵੀ ਭੋਰਾ ਫਿਕਰ ਨਹੀਂ ਕਰਦਾ, ਜਦੋਂ ਜਾਣਾ ਟਾਈਮ ਨਾਲ ਜਾਓ, ਫਿਰ ਅੱਧੀ ਰਾਤ ਨੂੰ ਜਾਓਗੇ?
ਉਹ ਬਸ ਜਾਨਾ ਮੈਂ, ਮਾੜਾ ਜਿਹਾ ਪਿੰਡ ਚ ਵਗ ਗਿਆ ਸੀਗਾ।
ਚਲੋ ਜਲਦੀ ਤਿਆਰ ਹੋ ਕੇ ਟਾਈਮ ਨਾਲ ਜਾਓ।
ਨਾਲ ਤੁਹਾਨੂੰ ਪਤਾ ਤਾਂ ਸੀਗਾ ਵੀ ਟਾਈਮ ਨਾਲ ਜਾਣਾ, ਕਿੰਨਾ ਟਾਈਮ ਹੋ ਗਿਆ ਦੇਖੋ ਹੁਣ ਮੰਮੀ ਵੀ ਤੇ ਉਡੀਕਦੀ ਹੋਊਗੀ ਵੀ ਹਜੇ ਤੱਕ ਨਹੀਂ ਆਏ, ਮੇਰੀਆਂ ਸਾਰੀਆਂ ਭੈਣਾਂ ਵੀ ਆਈ ਬੈਠੀਆਂ ਨੇ, ਮੁੜ ਕੇ ਕਹਾਣੀ ਸੁਣਨ ਦਾ ਟਾਈਮ ਹੋ ਜਾਊਗਾ। ਫਿਰ ਹੁਣ ਕਹਾਣੀ ਫਿਰ ਮੁੜ ਕੇ ਦੀਦੀ ਜੇ ਇੱਥੇ ਕਹਾਣੀ ਸੁਣਨ ਲੱਗ ਗਏ ਫਿਰ ਉਹ ਤਾਂ ਆਥਣ ਹੀ ਹੋ ਜਾਊਗਾ ਜਾਂਦਿਆਂ ਨੂੰ।
ਚਲ ਕੋਈ ਨਹੀਂ, ਤੂੰ ਜਾ ਦਵਾ ਦਵ ਤਿਆਰ ਹੋ ਤੇ ਜਾਓ ਟਾਈਮ ਨਾਲ।
ਉਹ ਬਥੇਰਾ ਟਾਈਮ ਪਿਆ ਹਜੇ, ਵਗ ਜਾਏ ਕੋਈ ਨਾ।
ਕਿੱਥੋਂ 11 ਤਾਂ ਵੱਜ ਗਏ ਜੀ।
ਚੱਲ ਕੋਈ ਨਹੀਂ, ਬਸ ਮੈਂ
ਫਿਰ ਤੁਸੀਂ ਮੇਰੀ ਗੱਲ ਸੁਣੋ, ਕੱਪੜੇ ਤੁਹਾਡੇ ਕੱਢੇ ਪਏ ਆ, ਜਾਂ ਤੁਸੀਂ ਪਾ ਲਓ ਜਾ ਕੇ ਭੱਜ ਕੇ। ਨਹਾ ਲਓਗੇ ਪਹਿਲਾਂ, ਨਹਾਓਗੇ?
ਹਾਂ, ਮੈਂ ਤਾਂ ਨਹਾਤਾ ਤਾਂ ਹੈਗਾ ਤੜਕੇ ਬਸ।
ਤੁਸੀਂ ਤਾਂ ਨਹਾ ਕੇ ਗਏ ਸੀ।
ਜਲਦੀ ਬਦਲ ਲਾ ਕੱਪੜੇ।
ਹਾਏ ਵੇ ਮਰ ਗਈ ਵੇ ਸਿਕੰਦਰਾ।
ਹਾਂ, ਕੀ ਹੋ ਗਿਆ ਮਾਂ?
ਵੇ ਸਿਕੰਦਰਾ, ਨੀ ਆਉਣਾ।
ਪਤਾ ਨਹੀਂ ਕੀ ਹੋ ਗਿਆ ਮਾਂ।
ਹਾਏ ਹਾਏ ਵੇ, ਪਤਾ ਨਹੀਂ ਵੇ, ਮੈਨੂੰ ਤਾਂ ਕੀ ਹੋ ਗਿਆ ਵੇ, ਮੈਂ ਤਾਂ ਮਰ ਗਈ ਵੇ। ਵੇ ਮੈਂ ਮਰ ਗਈ ਵੇ।
ਕੀ ਹੋ ਗਿਆ?
ਵੇ ਪਤਾ ਨਹੀਂ ਕੀ ਹੋ ਗਿਆ ਵੇ, ਮੈਂ ਬਾਹਲੀ ਚੀਸ ਜੀ ਪੈਣ ਲੱਗ ਰਹੀ ਹੈ ਲੱਤ 'ਚ।
ਕੀ ਹੋ ਗਿਆ? ਖੜੀ ਹੋ। ਚੰਗਾ ਖੜੀ ਤਾਂ ਹੋ ਫਿਰ।
ਮਾਂ, ਕੀ ਹੋ ਗਿਆ? ਤੁਸੀਂ ਡਿੱਗ ਗਏ?
ਹੋਰ ਡਿੱਗ ਗਈ ਮੈਂ ਤਾਂ।
ਖੜੀ ਹੋਵੋ।
ਕਰਦੀ ਸੀ, ਪੈਰ ਫਿਸਲ ਗਿਆ।
ਇੱਥੇ ਕੀ ਲੈਣ ਆਈ ਸੀ?
ਆਈ ਸੀ ਇੱਧਰ ਹੀ, ਹੋਰ ਕੀ ਕਰਨ ਆਉਣਾ ਇੱਧਰ, ਕੀ ਕਰਨ ਆਉਂਦਾ ਅਗਲਾ?
ਚੱਲ ਉੱਥੇ ਮੰਜੇ ਤੇ।
ਓਹੋ।
ਅੱਜ ਵੀ ਦਿਨ ਤਾਂ ਸਾਰਾ ਲੰਘ ਗਿਆ, ਵੀਰਪਾਲ ਤਾਂ ਹਜੇ ਨਹੀਂ ਆਈ। ਕੁੜੀਆਂ ਤਾਂ ਤਿਆਰ ਵੀ ਹੋਈਆਂ ਫਿਰਦੀਆਂ ਕਹਾਣੀ ਵਾਲੀਆਂ। ਆਹ ਲੈ ਫੋਨ ਆਈ ਜਾਂਦਾ, ਪਤਾ ਨਹੀਂ ਕਿਵੇਂ ਆਈ ਜਾਂਦਾ ਕੁੜੀ ਦਾ। ਹਾਂ ਪੁੱਤ ਵੀਰਪਾਲ, ਕਿਵੇਂ ਆ? ਮੈਂ ਤਾਂ ਦਾਣਾ ਪਾਉਣ ਲੱਗਦੀ ਸੀ ਪਸ਼ੂਆਂ ਨੂੰ। ਕਿੱਥੇ ਜਾ ਗਏ? ਹੈਲੋ।
ਹੈਲੋ।
ਹਾਂ ਵੀਰਪਾਲ, ਕਿੱਥੇ ਜਾ ਗਏ ਪੁੱਤ?
ਘਰੇ ਆ ਮੰਮੀ, ਹਜੇ ਤਾਂ ਕਿਤੇ ਨਹੀਂ ਆਈ ਹੈਗੀ।
ਕਿਉਂ, ਕੀ ਗੱਲ ਹੋ ਗਈ?
ਹੋਣਾ ਕੀ ਆ, ਬਸ ਨਾ ਮੰਮੀ ਡਿੱਗ ਗਏ ਤੇ ਸੱਟ ਵੱਜ ਗਈ। ਮੈਨੂੰ ਲੱਗਦਾ ਵੀ ਸ਼ਾਇਦ ਅੱਜ ਤਾਂ ਆਇਆ ਹੀ ਨਹੀਂ ਜਾਣਾ।
ਲੈ ਕੁੜੀਆਂ ਤਾਂ ਕਹਾਣੀ ਤੋਂ ਸੁਣਨ ਨੂੰ ਤਿਆਰ ਹੋਈਆਂ ਬੈਠੀਆਂ ਹੈ। ਦੋ ਦਿਨ ਮੈਂ ਪਹਿਲਾਂ ਉਡੀਕ ਕਰੀ ਤੇਰੀ, ਮੈਂ ਕਿਹਾ ਅੱਜ ਵੀ ਆਊ, ਸਵੇਰੇ ਵੀ ਆਊ, ਤੇ ਅੱਜ ਹੁਣ ਵਰਤਾਂ ਵਾਲੇ ਦਿਨ ਵੀ ਇਹ ਗੱਲ ਬਣ ਗਈ ਹੈ।
ਹੋਰ ਹੁਣ ਮੰਮੀ ਕੀ ਕਰਾਂ ਫਿਰ, ਮੰਮੀ ਨੂੰ ਏਦਾਂ ਛੱਡ ਕੇ ਵੀ ਨਹੀਂ ਆ ਸਕਦੀ। ਉਹ ਨਾ ਡਿੱਗ ਗਏ ਸੀਗੇ, ਉਹਨਾਂ ਦੇ ਪੈਰ ਤੋਂ ਮਾਸ ਪਟ ਗਿਆ ਸੀਗਾ। ਤਾਂ ਕਰਕੇ ਫਿਰ ਮੈਨੂੰ ਚੰਗਾ ਨਹੀਂ ਲੱਗਦਾ। ਮੈਂ ਕਿਹਾ ਵੀ ਚੱਲ ਕੋਈ ਗੱਲ ਨਹੀਂ, ਹੁਣ ਇੱਥੇ ਹੀ ਕਹਾਣੀ ਸੁਣ ਕੇ ਇੱਥੇ ਹੀ ਵਰਤ ਖੋਲ ਲੂੰਗੀ।
ਹੁਣ ਫਿਰ ਇੱਥੇ ਹੀ ਵਰਤ ਰੱਖ ਲਿਆ?
ਹੋਰ ਵਰਤ ਤਾਂ ਸਵੇਰੇ ਹੀ ਰੱਖ ਲਿਆ ਸੀਗਾ, ਮੈਨੂੰ ਐਂ ਸੀ ਵੀ ਚੱਲ ਕਹਾਣੀ ਦੇ ਟਾਈਮ ਨੂੰ ਪਹੁੰਚ ਜਾਂਗੇ।
ਤੂੰ ਸੁਦੇਹਾ ਹੀ ਆ ਜਾਂਦੀ, ਇਹਦਾ ਤਾਂ ਪਤਾ ਹੀ ਹੈ ਤੈਨੂੰ, ਇਹ ਤਾਂ ਢੰਗਣ ਬੁੜੀ ਹੈਗੀ ਹੈ, ਕੋਈ ਬਹਾਨਾ ਲੈ ਲਿਆ ਹੋਊਗਾ।
ਨਹੀਂ ਨਹੀਂ ਮੰਮੀ, ਇਹੀ ਜਿਹੀ ਤਾਂ ਕੋਈ ਗੱਲ ਨਹੀਂ, ਮੰਮੀ ਡਿੱਗ ਗਏ ਆ।
ਨਾ ਮੈਨੂੰ ਪਤਾ ਹੀ ਹੈ ਕਿੱਥੇ ਆਉਣ ਦਿੰਦੀ ਹੈ ਤੈਨੂੰ। ਚੱਲ ਕੋਈ ਨਹੀਂ ਪੁੱਤ, ਜਿਵੇਂ ਕਹਿੰਦੇ ਆ ਉਵੇਂ ਕਰ ਲਾ ਫਿਰ, ਹੁਣ ਆਪਣੇ ਕੀ ਸਾਰੇ ਦੀ ਗੱਲ ਹੈ ਹਨਾ। ਤੂੰ ਤਾਂ ਚੱਲ ਜੇ ਭੇਜ ਦੇ ਤਾਂ ਆਉਣਾ ਹੀ ਸੀਗਾ।
ਹਾਂਜੀ।
ਹਾਂ ਚੱਲ ਕੋਈ ਨਹੀਂ, ਇਹਦਾ ਇਲਾਜ ਕਰਾ ਲਓ।
ਹਾਂਜੀ ਮੰਮੀ, ਮੈਂ ਤਾਂ ਤੁਹਾਨੂੰ ਆਹੀ ਦੱਸਣ ਨੂੰ ਫੋਨ ਲਾਇਆ ਸੀ, ਮੈਂ ਕਿਹਾ ਤੁਸੀਂ ਫਿਕਰ ਕਰੋਗੇ। ਤੇ ਚੱਲ ਠੀਕ ਆ, ਮੈਂ ਨਾ ਕਰ ਲਾਂ ਕੰਮ।
ਫਿਕਰ ਤਾਂ ਹੈਗਾ ਹੀ ਸੀ ਪੁੱਤ, ਹੁਣ ਉਹੀ ਗੱਲ, ਸਾਰੀਆਂ ਕੁੜੀਆਂ ਤਿਆਰ ਵਿਆਰ ਹੋਈਆਂ ਫਿਰਦੀਆਂ ਹਨਾ, ਮੈਨੂੰ ਤੇ ਬਾਹਰ ਕੰਨੀ ਝਾਕੀ ਜਾਂਦੀ ਆ ਵੀ ਹੁਣ ਵੀ ਆਏ, ਹੁਣ ਵੀ ਆਏ।
ਹਾਂ।
ਤੇ ਤੂੰ ਫਿਰ ਮੈਨੂੰ ਸੁਦੇਹਾ ਫੋਨ ਕਰ ਦਿੰਦੀ, ਚੱਲ ਮੇਰਾ ਫਿਕਰ ਮੁੱਕ ਜਾਂਦਾ।
ਬਸ ਹੁਣ ਵੀ ਬਸ ਇਹ ਲੈ ਕੇ ਆਏ ਸੀਗੇ ਮੰਮੀ ਨੂੰ, ਤੇ ਫਿਰ ਮੈਂ ਆਪ ਹੀ ਮਨਾ ਕਰਤਾ। ਉਹ ਤਾਂ ਕਹਿੰਦੇ ਸੀ ਵੀ ਚੱਲ ਚੱਲ ਵੜਦੇ ਆ, ਮੈਂ ਕਿਹਾ ਛੱਡੋ ਪਰੇ, ਹੁਣ ਮੰਮੀ ਦੇ ਸੱਟ ਵੱਜ ਗਈ, ਏਦਾਂ ਜਾਂਦੇ ਚੰਗੇ ਵੀ ਨਹੀਂ ਲੱਗਦੇ ਹੈਗੇ। ਤੇ ਮੈਂ ਕਿਹਾ ਚੱਲ ਮੈਂ ਹੀ ਮੰਮੀ ਨੂੰ ਫੋਨ ਕਰ ਦਿੰਦੀ ਆ, ਦੀਦੀ ਤੇ ਮੈਂ ਹੈਗੀ ਆ, ਬਸ ਕੋਈ ਗੱਲ ਨਹੀਂ, ਅਸੀਂ ਕਹਾਣੀ ਸੁਣ ਕੇ ਵਰਤ ਖੋਲ ਦਾਂਗੇ ਇੱਥੇ।
ਚੱਲ ਕੋਈ ਨੀ, ਠੀਕ ਹੈ ਪੁੱਤ, ਫਿਰ ਤੇ ਇਹਨਾਂ ਦੀ ਮਰਜ਼ੀ ਹੈ। ਤੇ ਕੋਈ ਨੀ, ਹੁਣ ਤਾਂ ਤੂੰ ਟਿਕ ਕੇ ਰਹਿ, ਇਹਦੇ ਉੱਠ ਖੜਨ ਦੇ ਮਾੜਾ ਜਿਹਾ ਮੰਜੇ ਤੋਂ, ਫਿਰ ਮੈਂ ਆਉਂਗੀ, ਮੈਂ ਕਰਦੀ ਆ ਗੱਲ। ਇਹ ਹਰ ਇੱਕ ਬਹਾਨਾ ਲਾ ਲੈਂਦੀ ਹੈ ਤਿੱਥ ਤਿਉਹਾਰ ਤੇ, ਮੇਰਾ ਅੱਜ ਆਹ ਦੁਖਦਾ, ਮੇਰਾ ਆਹ ਦੁਖਦਾ, ਐ ਥੋੜਾ ਹੀ ਹੁੰਦਾ ਗਾ।
ਚੱਲ ਕੋਈ ਗੱਲ ਨਹੀਂ ਮੰਮੀ, ਠੀਕ ਆ, ਮੈਨੂੰ ਵਾਜਾਂ ਮਾਰੀ ਜਾਂਦੇ, ਮੈਂ ਕੰਮ ਕਰ ਲਾਂ।
ਠੀਕ ਆ, ਚੱਲ ਪੁੱਤ।
ਠੀਕ।
ਲੈ ਅੱਜ ਵੀ ਨੀ ਕੁੜੀ ਨੂੰ ਆਉਣ ਦਿੱਤਾ, ਮੈਂ ਉਡੀਕ 'ਚ ਬੈਠੀ ਆ ਵੀ ਹੁਣ ਵੀ ਆਈ, ਹੁਣ ਵੀ ਆਈ। ਚੱਲ ਉਹਨਾਂ ਦੀ ਮਰਜ਼ੀ ਹੈ, ਮੈਂ ਤਾਂ ਨੀਰਾ ਪਾਵਾਂ।
ਵੀਰਪਾਲ, ਓ ਵੀਰਪਾਲ।
ਮੱਤ ਤਰਿਆ ਨਹੀਂ ਜਾਂਦਾ।
ਤਾਰੀ ਮਾਂ ਨੂੰ।
ਲੈ ਮੰਮੀ।
ਹਾਂ।
ਆ ਜਾ ਮੰਮੀ।
ਮਰਵਾਤੀ ਜਾਏ ਵੱਟੀ।
ਕੀ ਕਹਿੰਦੇ ਡਾਕਟਰ, ਕੀ ਹੋ ਗਿਆ? ਇੱਧਰ ਦੀ ਆ ਜਾਓ।
ਮਾਸ ਪਾਟ ਗਿਆ ਪੰਜੇ ਦਾ।
ਅੱਛਾ।
ਹਾਂ।
ਉਹ ਮੰਮੀ, ਤੁਸੀਂ ਵੀ ਨਾ ਮਾੜਾ ਜਿਹਾ ਦੇਖ ਕੇ ਚੱਲਿਆ ਕਰੋ, ਤੁਹਾਨੂੰ ਪਤਾ ਤਾਂ ਹੈਗਾ ਵੀ ਉੱਚਾ ਨੀਵਾਂ ਥਾਂ ਗਾ।
ਨਹੀਂ, ਜੇ ਦਿਸਦਾ ਤਾਂ ਕਾਹਨੂੰ ਦਿਖਦੀ।
ਚਲ ਕੋਈ ਨਾ।
ਤੁਹਾਡੇ ਤਾਂ ਆਉਂਦੇ ਵਾਲੇ।
ਹੁਣ ਤਾਂ ਆਰਾਮ ਹੀ ਕਰੂ, ਹੋਰ ਕੀ ਕਰੂ?
ਚਲ ਪੈ ਜਾ। ਨਾਲੇ ਮੇਰੀ ਗੱਲ ਸੁਣੋ, ਮੈਂ ਤਾਂ ਮੰਮੀ ਨੂੰ ਫੋਨ ਕਰਤਾ ਸੀਗਾ, ਮੈਂ ਤਾਂ ਉਹਨਾਂ ਨੂੰ ਜਵਾਬ ਦੇਤਾ ਆਉਣ ਬਾਰੇ। ਮੈਂ ਕਿਹਾ ਵੀ ਮੰਮੀ ਦੇ ਸੱਟ ਵੱਜ ਗਈ, ਵੀ ਹੁਣ ਨਹੀਂ ਮੈਂ ਆਉਣਾ।
ਹੁਣ ਤਾਂ ਕਿੱਥੇ ਵਗ ਜਾਏਂਗੀ? ਘਰੇ ਕੌਣ ਧਾਰਾਂ ਡੋਕੇ ਕੱਢੂਗਾ?
ਉਹ ਤਾਂ ਗੱਲ ਠੀਕ ਆ। ਉਹ ਦੀਦੀ ਵੀ ਅੰਦਰ ਹੀ ਬੈਠੇ ਆ ਜੀ, ਮੈਂ ਉਹਨਾਂ ਨਾਲ ਗੱਲ ਕਰਦੀ।
ਭੇਜ ਦੇ ਉਹਨੂੰ, ਕਹਿ ਦੇਖ ਲੈ ਮਾਂ ਦਾ ਹਾਲ। ਹੁਣ ਦਵਾਈਆਂ ਦਵਾਈਆਂ ਹੀ ਲੈ ਲਈ ਟਾਈਮ ਨਾਲ ਵਾ।
ਚੰਗਾ, ਲੈ ਲਊ ਪੁੱਤ। ਵੀਰਪਾਲ ਨੂੰ ਸਮਝਾ ਦਿਓ, ਦੇ ਦਿਓ।